ਅੱਜ ਬਹੁਤ ਸਾਰੇ ਲੋਕ ਮਸੀਹੀ ਕੌਮ ਨੂੰ ਕਮਜ਼ੋਰ ਕੌਮ ਸਮਝਦੇ ਆ। ਉਹਨਾਂ ਨੂੰ ਲੱਗਦਾ ਇਹਨਾਂ ਨੂੰ ਲਿਤੜ ਦਿਓ, ਇਹਨਾਂ ਨੂੰ ਜੋ ਮਰਜ਼ੀ ਬੋਲ ਦਿਓ। ਇਹੋ ਇਹੋ ਜਿਹੇ ਮਹਾਰਥੀ ਆ ਜਿਹੜੇ ਪ੍ਰਭੂ ਯਿਸੂ ਮਸੀਹ ਦਾ ਨਾਮ ਲਿਖ ਕੇ ਗਾਲਾਂ ਕੱਢਦੇ ਆ, ਨਾਮ ਲੈ ਕੇ ਵੱਡੀਆਂ ਵੱਡੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ, ਅਪਸ਼ਬਦ ਬੋਲਦੇ, ਦੁਰਬਚਨ ਬੋਲਦੇ ਆ, ਜਿਹੜੇ ਹਾਲੇਲੂਇਆ ਸ਼ਬਦ ਨੂੰ ਗਲਤ ਇਸਤੇਮਾਲ ਕਰਦੇ ਆ, ਨੌਨਸੈਂਸ ਤਰੀਕੇ ਦੇ ਨਾਲ ਇਸਤੇਮਾਲ ਕਰਦੇ ਆ, ਮਰੋੜ ਤਰੋੜ ਕੇ ਇਸਤੇਮਾਲ ਕਰਦੇ ਆ। ਔਰ ਉਹ ਸੋਚਦੇ ਆ ਕਿ ਮਸੀਹ ਲੋਕਾਂ ਦੀ ਸਿਹਤ ਤੇ ਤਾਂ ਕੋਈ ਅਸਰ ਹੀ ਨਹੀਂ ਆ, ਇਹ ਸ਼ਬਦ ਸ਼ਾਇਦ ਇਹਨਾਂ ਲਈ ਵੀ ਮਾਇਨੇ ਨਹੀਂ ਰੱਖਦਾ। ਨਹੀਂ, ਅੱਜ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ, ਮਸੀਹੀ ਕੌਮ ਕਮਜ਼ੋਰ ਨਹੀਂ ਆ, ਕਿਉਂਕਿ ਕਮਜ਼ੋਰ ਬੰਦਾ ਕਦੀ ਕਿਸੇ ਨੂੰ ਮਾਫ ਨਹੀਂ ਕਰ ਸਕਦਾ। ਮਸੀਹੀ ਕੌਮ ਇੱਕ ਮਜ਼ਬੂਤ ਕੌਮ ਆ, ਕਿਉਂਕਿ ਮਾਫ ਕਰਨ ਦਾ ਹੌਸਲਾ ਵੀ ਕਿਸੇ ਕਿਸੇ ਕੋਲ ਹੁੰਦਾ ਆ। ਔਰ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਇਹ ਸਿਖਾਇਆ ਆ ਕਿ ਮਾਫ ਕਰੋ। ਔਰ ਅਸੀਂ ਉਹਨਾਂ ਨੂੰ ਇਸ ਲਈ ਮਾਫ ਕਰਦੇ ਕਿਉਂਕਿ ਉਹ ਜਾਣਦੇ ਹੀ ਨਹੀਂ ਉਹ ਕੀ ਕਰ ਰਹੇ ਆ। ਜੇ ਉਹਨਾਂ ਨੂੰ ਪਤਾ ਹੋਵੇ ਕਿ ਹਾਲੇਲੂਇਆ ਸ਼ਬਦ ਕਿੰਨਾ ਪਵਿੱਤਰ ਸ਼ਬਦ ਆ, ਜੇ ਇਹ ਗੱਲ ਉਹਨਾਂ ਦੇ ਖਾਨੇ ਵਿੱਚ ਪੈ ਜਾਵੇ, ਉਹਨਾਂ ਦੀ ਸਮਝ ਵਿੱਚ ਪੈ ਜਾਵੇ, ਉਹਨਾਂ ਨੂੰ ਸਮਝ ਆ ਜਾਵੇ ਕਿ ਜਿਸ ਪਾਪ ਵਿੱਚ ਉਹ ਫਸੇ ਹੋਏ ਆ, ਉਸ ਪਾਪ ਵਿੱਚੋਂ ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਕੱਢਣ ਦੇ ਲਈ ਸਾਮਰਥੀ, ਉਸ ਪਾਪ ਵਿੱਚੋਂ ਕੱਢਣ ਲਈ ਪ੍ਰਭੂ ਯਿਸੂ ਮਸੀਹ ਸਲੀਬ ਉੱਤੇ ਬਲੀਦਾਨ ਹੋ ਗਏ। ਜੇ ਇਹ ਗੱਲ ਉਹਨਾਂ ਦੀ ਸਮਝ ਵਿੱਚ ਪੈ ਜਾਵੇ ਤਾਂ ਸ਼ਾਇਦ ਉਹ ਕਦੀ ਵੀ ਇਦਾਂ ਨਾ ਕਰਨ। ਪਰ ਅੱਜ ਉਹ ਸਾਰੇ ਲੋਕੀ ਜਿਹੜੇ ਸਾਨੂੰ ਢੀਮਾ ਮਾਰਦੇ ਆ, ਇੱਕ ਸਮਾਂ ਸੀ ਜਦੋਂ ਕਿਸੇ ਦਾ ਵਿਰੋਧ ਢੀਮਾ ਮਾਰ ਕੇ ਕੀਤਾ ਜਾਂਦਾ ਸੀ, ਅੱਜ ਢੀਮਾ ਨਹੀਂ ਮਾਰਦੇ, ਅੱਜ ਕਮੈਂਟ ਮਾਰਦੇ ਆ, ਕਿਉਂਕਿ ਅੱਜ ਜਿਹੜਾ ਡਿਜੀਟਲ ਯੁੱਗ ਹੋ ਗਿਆ ਹੈ। ਉਹ ਕਮੈਂਟਸ ਇਦਾਂ ਦੇ ਲਿਖਦੇ ਆ ਜਿਹੜੇ ਵੱਟਿਆਂ ਨਾਲੋਂ ਘੱਟ ਨਹੀਂ ਹੁੰਦੇ। ਉਹ ਵੀਡੀਓਜ਼ ਦੇ ਉੱਤੇ ਇਹੋ ਜਿਹੀਆਂ ਸਟੇਟਮੈਂਟਸ ਦਿੰਦੇ ਆ ਜਿਹੜੀਆਂ ਪੱਥਰਾਂ ਨਾਲੋਂ ਘੱਟ ਨਹੀਂ ਹੁੰਦੀਆਂ। ਉਹ ਇੱਟਾਂ ਵੱਟੇ ਮਾਰੇ ਨਹੀਂ ਆ। ਪਰ ਅਗਰ ਅੱਜ ਮਸੀਹੀ ਕੌਮ ਚੁੱਪ ਆ ਤੇ ਉਹਦੇ ਲਈ ਉਹ ਧੰਨਵਾਦ ਕਰਿਆ ਕਰਨ ਸਾਡੇ ਪ੍ਰਭੂ ਯਿਸੂ ਮਸੀਹ ਦਾ, ਜਿਨੇ ਸਾਨੂੰ ਚੁੱਪ ਰਹਿਣ ਦੀ ਸ਼ਕਤੀ ਦਿੱਤੀ ਆ, ਜਿਨੇ ਸਾਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਦਿੱਤੀ ਆ, ਜਿਹਦਾ ਵਚਨ ਨਿੱਤ ਸਾਨੂੰ ਸਿਖਾਉਂਦਾ ਆ, ਕਹਿੰਦਾ ਤੂੰ ਚੁੱਪ ਹੀ ਰਹਿ, ਤੇਰੀਆਂ ਲੜਾਈਆਂ ਮੈਂ ਲੜੂੰਗਾ। ਤੇ ਉਹ ਲੜਾਈਆਂ ਇਦਾਂ ਨਹੀਂ ਲੜਦਾ ਜਿੱਦਾਂ ਇਹ ਲੋਕੀ ਡੰਡੇ ਸੋਟੇ ਚੱਕ ਕੇ ਲੜਦੇ ਆ। ਉਹ ਲੜਾਈਆਂ ਇਦਾਂ ਲੜਦਾ, ਉਹ ਬਦਲਾ ਨਹੀਂ ਲੈਂਦਾ, ਉਹ ਬਦਲ ਹੀ ਦਿੰਦਾ ਆ। ਹਾਲੇਲੂਇਆ। ਉਹ ਬਦਲ ਦੇਣ ਵਾਲਾ ਪਰਮੇਸ਼ਵਰ ਆ। ਬਦਲਾ, ਬਦਲੇ ਦਾ ਮਤਲਬ ਕੀ ਆ? ਬਦਲ ਦੇਣਾ।
ਤਾਂ ਉਹ ਉਹ ਰਿਵੈਂਜ ਨਹੀਂ, ਉਹ ਚੇਂਜ ਵਿੱਚ ਕੰਮ ਕਰਦਾ ਹੈ। ਹਾਲੇਲੂਇਆ। ਤਾਂ ਉਹ ਉਹਨਾਂ ਦੇ ਸੁਭਾਅ ਨੂੰ ਬਦਲ ਦਿੰਦਾ, ਉਹ ਉਹਨਾਂ ਦੇ ਕੰਮਾਂ ਨੂੰ ਬਦਲ ਦਿੰਦਾ। ਔਰ ਸਾਡੀ ਪ੍ਰਾਰਥਨਾ ਇਹੀ ਆ ਕਿ ਸਾਡਾ ਪਰਮੇਸ਼ਵਰ ਉਹਨਾਂ ਨੂੰ ਬਦਲੇ, ਉਹਨਾਂ ਦੇ ਮਨ ਦੇ ਵਿਚਾਰਾਂ ਨੂੰ ਬਦਲੇ, ਉਹਨਾਂ ਦੇ ਮਨ ਦੀਆਂ ਗਲਤ ਸੋਚਾਂ ਨੂੰ ਬਦਲੇ, ਉਹਨਾਂ ਦੇ ਕੰਮਾਂ ਨੂੰ ਬਦਲੇ। ਔਰ ਜਿੱਦਾਂ ਪ੍ਰਭੂ ਨੇ ਕਿਹਾ ਕਿ ਪਿਤਾ, ਇਹਨਾਂ ਨੂੰ ਮਾਫ ਕਰ, ਅੱਜ ਪ੍ਰਾਰਥਨਾ ਕਰਦੇ ਹਾਂ, ਹੇ ਪਿਤਾ, ਉਹਨਾਂ ਸਭਨਾਂ ਨੂੰ ਮਾਫ ਕਰ, ਕਿਉਂਕਿ ਉਹ ਨਹੀਂ ਜਾਣਦੇ ਕਿ ਉਹ ਕੀ ਕਰਦੇ ਆ। ਔਰ ਪ੍ਰਭੂ, ਅਸੀਂ ਇਹ ਯਕੀਨ ਕਰਦੇ ਹਾਂ ਕਿ ਤੁਸੀਂ ਬਦਲ ਦੇਣ ਦੀ ਸਾਮਰਥ ਰੱਖਦੇ ਆ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੰਗਦੇ ਹਾਂ, ਆਮੇਨ। ਹਾਲੇਲੂਇਆ।